ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਉੱਥੋਂ ਤੱਕ ਤੁਹਾਡਾ ਪਿਆਰ ਹੀ ਨਜ਼ਰ ਆ ਰਿਹਾ ਹੈ। ਸੋ ਸਭ ਤੋਂ ਪਹਿਲਾਂ ਤਾਂ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਤੁਹਾਡਾ ਠਾਠਾ ਮਾਰਦਾ ਇਕੱਠ, ਤੁਹਾਡਾ ਜੋਸ਼, ਤੁਹਾਡਾ ਜਜ਼ਬਾ ਇਹ ਦੱਸ ਰਿਹਾ ਕਿ ਤੁਸੀਂ ਫੈਸਲਾ ਕਰ ਚੁੱਕੇ ਹੋ। ਲੁਧਿਆਣਾ ਪੱਛਮੀ ਵਾਲਿਓ, ਬੜੀ ਭਾਰੀ ਗਿਣਤੀ ਤੇ ਤੁਸੀਂ ਗੁਰਪ੍ਰੀਤ ਗੋਗੀ ਜੀ ਨੂੰ ਜਿਤਾਇਆ ਸੀ, ਪਰ ਪ੍ਰਮਾਤਮਾ ਦਾ ਭਾਣਾ ਇੱਕ ਐਸਾ ਵਾਪਰਿਆ ਕਿ ਉਹ ਸਾਡੇ ਇਸ ਦੁਨੀਆ 'ਚ ਨਹੀਂ ਰਹੇ। ਪਰ ਸਭ ਤੋਂ ਮਾੜੀ ਗੱਲ ਇਹ ਹੈ, ਗੋਗੀ ਜੀ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਸੀ, ਇਹ ਮੀਟਿੰਗਾਂ ਕਰਨ ਲੱਗ ਗਏ ਸੀ ਦੂਜੀਆਂ ਪਾਰਟੀਆਂ ਨਾਲ, ਲੈ ਵੀ ਕੰਮ ਬਣ ਗਿਆ। ਇਹ ਲਾਸ਼ਾਂ ਤੇ ਰਾਜਨੀਤੀ ਕਰਦੇ ਜੀ। ਉਸੇ ਦਿਨ ਹੀ ਲੱਗ ਗਏ ਆਸ਼ੂ ਹੋਰੀ ਵੀ ਲੈ ਵੀ ਮੀਟਿੰਗ ਕਰੀਏ, ਸ਼ਾਇਦ ਪ੍ਰਮਾਤਮਾ ਨੇ ਆਪਣੀ ਸੁਣ ਲਈ। ਮਤਲਬ ਕਿਸੇ ਦੇ ਜੀ ਦੇ ਜਾਨ 'ਚ ਪ੍ਰਮਾਤਮਾ ਨੇ ਸੁਣ ਲਈ, ਔਰ ਪ੍ਰਮਾਤਮਾ ਤੁਹਾਡੀ ਸੁਣੂਗਾ ਲੁਟੇਰਿਆਂ ਦੀ, ਔਰ ਜਿਹੜੇ ਤੁਸੀਂ ਗਾਲਾਂ ਕੱਢਦੇ ਲੋਕਾਂ ਨੂੰ, ਹੰਕਾਰੀਆਂ ਦੀ ਸੁਣੂਗਾ ਪ੍ਰਮਾਤਮਾ। ਬੜਾ ਮੈਨੂੰ ਦੁੱਖ ਹੋਇਆ ਉਸ ਵੇਲੇ, ਤਾਂ ਹਜੇ ਇਲੈਕਸ਼ਨ ਵੀ ਅਨਾਉਂਸ ਨਹੀਂ ਹੋਈ ਸੀ ਕਿ ਇਹ ਐਸੇ ਕੰਮ ਤੇ ਲੱਗਿਆ ਯਾਰ, ਇਹ ਤਾਂ ਮੌਕਾ ਹੀ ਭਾਲਦੇ ਰਹਿੰਦੇ ਆ।